ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਹੁਣ ਅਸੀਂ ਅੱਜ ਗਏ ਹੋਏ ਤੇ ਜੀ ਕਿਤੇ ਬਾਹਰ ਕੋਈ ਕੰਮ ਸੀਗਾ ਜੀ, ਹਨਾ, ਕਿਤੇ ਰਿਸ਼ਤੇਦਾਰੀ 'ਚ ਗਏ ਤੇ ਉੱਥੇ ਵੀਡੀਓ ਸ਼ੂਟ ਅਸੀਂ ਨਹੀਂ ਕਰ ਸਕੇ ਤੇ ਉਹਦੇ ਕਰਕੇ ਫਿਰ ਹੁਣ ਉੱਥੋਂ ਆ ਰਹੇ ਤੇ ਆਉਂਦੇ ਆਉਂਦੇ ਭਾਈ ਸਰਦਾਰਨੀ ਜੀ ਨੇ ਜੂੰ ਇੱਥੇ ਕਾ ਕੇ ਰੌਲਾ ਪਾਇਆ, ਗੱਡੀ ਰੋਕੋ, ਗੱਡੀ ਰੋਕੋ, ਗੱਡੀ ਰੋਕੋ। ਇੱਕ ਦੋ ਜਗ੍ਹਾ ਰਸਤੇ 'ਚ ਵੀ ਰੌਲਾ ਪਾਇਆ। ਮੈਂ ਕਿਹਾ ਪਤਾ ਨਹੀਂ ਭਾਈ ਕਾਹਤੇ ਕਹੀ ਜਾਂਦੀ ਗੱਡੀ ਰੋਕੋ ਗੱਡੀ। ਮੈਂ ਕਿਹਾ ਵੀ ਮੈਨੂੰ ਕਾਰਨ ਤਾਂ ਦੱਸ ਕਿਆ ਚੱਕਰ। ਇਹ ਫਿਰ ਮੁੱਕਦੀ ਗੱਲ ਭਾਈ ਇਹ ਕਹਿੰਦੀ ਵੀ ਆਪਾਂ ਲੈ ਕੇ ਜਾਣਾ ਜੀ ਘਰ ਨੂੰ ਗੁੜ। ਕਹਿੰਦੀ ਵੀ ਆਪਾਂ ਗੁੜ ਔਰ ਸ਼ੱਕਰ ਲੈ ਕੇ ਜਾਣੀ ਆ। ਚੀਨੀ ਤੁਹਾਨੂੰ ਪਤਾ ਥੋੜ੍ਹੀ ਜਿਹੀ ਖਰਾਬ ਕਰਦੀ ਆ ਜੀ। ਫਾਦਰ ਸਾਹਿਬ ਸਾਡੇ ਚਾਹ ਬਹੁਤ ਪੀਂਦੇ ਆ। ਮੈਂ ਵੀ ਬਹੁਤ ਵਾਰ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਸ਼ੱਕਰ ਪਾ ਲੇ ਕਰੋ, ਵੀ ਚੀਨੀ ਦਾ ਥੋੜ੍ਹਾ ਜਿਹਾ ਕੰਮ ਘਟਾਓ, ਹੈ ਨਾ। ਅਤੇ ਸ਼ੱਕਰ ਵਾਲੀ ਚਾਹ ਚਲੋ ਖਰਾਬ ਨਹੀਂ ਕਰਦੀ ਉਹ, ਚੀਨੀ ਤਾਂ ਅੱਜ ਕੱਲ੍ਹ ਕੈਮੀਕਲ ਪੈਂਦਾ ਜੀ, ਬੁਰਾ ਹਾਲ ਹੈ, ਤੁਹਾਨੂੰ ਪਤਾ ਹੀ ਹੈ ਜੀ ਕਿਵੇਂ ਬਣਦੀ ਆ ਚੀਨੀ। ਜਿੱਦਾਂ ਹੁਣ ਵੈਦ ਔਰ ਡਾਕਟਰ ਕਹਿੰਦੇ ਆ ਵੀ ਜਿੱਦਾਂ ਜੇ ਬਿਮਾਰੀਆਂ ਤੋਂ ਬਹੁਤ ਹੱਦ ਤੱਕ ਬਚਣਾ ਏ ਤਾਂ ਦੋ ਚੀਜ਼ਾਂ ਚਿੱਟੀਆਂ ਆਪਣੀ ਰਸੋਈ 'ਚੋਂ ਬਾਹਰ ਕੱਢ ਦਿਓ, ਪਹਿਲੇ ਨੰਬਰ ਪਰ ਚੀਨੀ, ਦੂਜੇ ਨੰਬਰ ਪਰ ਚਿੱਟਾ ਨਮਕ, ਜਿਹੜਾ ਵੀ ਕਾਲਾ ਨਮਕ ਵਰਤੇ ਕਰੋ। ਪਰ ਤੁਹਾਨੂੰ ਪਤਾ ਹੁਣ ਕਿੱਥੇ ਗਾਹਾਂ ਦੀਆਂ ਪੀੜ੍ਹੀਆਂ ਕਿੱਥੇ ਮੰਨਦੀਆਂ, ਹੈ ਨਾ। ਚਲੋ ਬਾਕੀ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਆ, ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ। ਅਗਲਾ ਜਿ- ਜਿੱਦਾਂ ਅਗਲਾ ਚੱਲਦਾ ਉੱਦਾਂ ਚੱਲਣ ਦਿਓ ਅਗਲੇ ਨੂੰ, ਹੈ ਨਾ। ਅਤੇ ਹੁਣ ਅਸੀਂ ਰਿਸ਼ਤੇਦਾਰੀ 'ਚੋਂ ਆਉਂਦੇ ਆਉਂਦੇ ਅਸੀਂ ਚਮਕੌਰ ਸਾਹਿਬ ਕੋਲ ਪਹੁੰਚਣੇ ਵਾਲੇ ਆ ਜੀ। ਚਮਕੌਰ ਸਾਹਿਬ ਤੋਂ ਮੋਰਿੰਡੇ ਵਾਲੇ ਰੋਡ 'ਤੇ ਅਸੀਂ। ਉਰੇ ਸਾਨੂੰ ਰਸਤੇ 'ਚ ਮਿਲ ਗਈ ਜੀ ਘਲਾੜੀਆਂ। ਪਹਿਲਾਂ ਅਸੀਂ ਦੋ ਘਲਾੜੀਆਂ ਪਰ ਰੁਕੇ, ਉੱਥੇ ਸਾਨੂੰ ਸੋ ਥੋੜ੍ਹੀ ਸਫਾਈ ਸਫੂਈ ਜਿਹੀ ਘੱਟ ਲੱਗੀ। ਬੰਦੇ ਵੀ ਉਹ ਸਮਝ ਲਓ ਸਾਨੂੰ
ਪ੍ਰਵਾਸੀ।
ਪ੍ਰਵਾਸੀ ਓ ਲੱਗੇ, ਹੈ ਨਾ। ਪ੍ਰਵਾਸੀ ਓ ਲੱਗੇ ਕਾਹਨੂੰ, ਹੈਗੇ ਹੀ ਪ੍ਰਵਾਸੀ ਤੇ। ਅਤੇ ਆਹ ਘਲਾੜੀ ਦਾ ਹੁਣ ਪਤਾ ਨਹੀਂ ਸਾਨੂੰ ਵੀ ਪ੍ਰਵਾਸੀ ਆ ਇਹ ਕਿ ਕੌਣ ਆ, ਇਹ ਹੁਣ ਜਾ ਕੇ ਪਤਾ ਲੱਗੂਗਾ। ਉਰੇ ਪਰ ਦੋ ਤਿੰਨ ਟਰੈਕਟਰ ਖੜ੍ਹੇ ਆ, ਗੰਨਾ ਤਾਰਨ ਲੱਗੇ ਵੇ, ਪੰਜਾਬੀ ਬੰਦੇ ਖੜ੍ਹੇ ਦੇਖੇ ਅਸੀਂ, ਤਾਂ ਕਰਕੇ ਅਸੀਂ ਰੁਕ ਗਏ ਉਰੇ। ਪਤਾ ਨਹੀਂ ਹੁਣ ਸ਼ਾਇਦ ਪ- ਪੰਜਾਬੀਆਂ ਦੀ ਉਹ ਹੋਵੇ, ਜਾ ਕੇ ਪਤਾ ਲੱਗੂਗਾ।
ਤੇ ਬਾਕੀ ਹੁਣ ਮੈਡਮ ਜੀ, ਮੈਂ ਤਾਂ ਕਿਹਾ ਤਾਂ ਮੈਂ ਕਿਹਾ ਚੱਲ ਕਿਤੇ ਹੋਰ ਲੈ ਲੂੰਗੇ ਜੀ। ਹਾਂਜੀ, ਇੱਧਰ ਪਹਿਲਾਂ ਮੈਡਮ ਜੀ ਨੂੰ ਮਿਲੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਕਹਿੰਦੇ ਹੋ ਕਿਤੇ ਹੋਰ ਤੇ ਲੈ ਲਾਂਗੇ, ਕਿੰਨੇ ਦਿਨ ਦਾ ਗਾਹ ਪਾ ਰਹੀ ਹਾਂ ਮੈਂ, ਹਫ਼ਤੇ ਦਾ ਉੱਪਰ ਟਾਈਮ ਹੋ ਗਿਆ ਵੀ ਸਰਦਾਰ ਜੀ ਗੁੜ ਚੱਲੀਏ ਕਲਾੜੀ ਤੇ, ਮੇਰਾ ਦਿਲ ਕਰਦਾ।
ਹਾਂ ਹਾਂ
ਇੱਕ ਨਾ ਜਿਹੜਾ ਲਾੜਾ ਹੁੰਦਾ ਹੈ ਉਹ ਖਾਣ ਨੂੰ ਮੇਰਾ ਬਹੁਤ ਦਿਲ ਕਰਦਾ ਹੈ। ਇੱਕ ਤਾਜ਼ਾ ਤਾਜ਼ਾ ਫਰੈਸ਼ ਫਰੈਸ਼ ਜਿਹੜਾ ਰਸ ਨਿਕਲਣਾ ਹੈ ਉਹ ਪੀਣਾ, ਵਾਹ ਜੀ ਵਾਹ।
ਹਾਂ। ਹਾਂ, ਠੀਕ ਆ।
ਲਵੇਟ ਕੇ ਖਾਣਾ ਨਾ ਲਾਲਾ ਜਿਹਾ ਮਿੱਠਾ, ਇੰਨਾ ਸਵਾਦ ਲੱਗਦਾ। ਦੇਖ ਲਓ ਆਟੋਮੈਟਿਕਲੀ ਅੰਦਰ ਜਾਂਦਾ, ਆਪਾਂ ਕਹਿ ਨਹੀਂ ਦਿੰਦੇ ਹਾਏ ਹਾਏ ਸ਼ੀਰਾ, ਨਹੀਂ, ਉਹ ਆਟੋਮੈਟਿਕਲੀ ਅੰਦਰ ਜਾਂਦਾ।
ਹਾਂ
ਫਿਰ ਉੱਥੇ ਗੁੜ ਬਣਨਾ, ਉਹਦੀ ਬਾਸ਼ਨਾ, ਸ਼ੱਕਰ ਬਣਦੀ ਉਹਦੀ ਬਾਸ਼ਨਾ,
ਹਾਂ
ਆਹਾ ਕਿੰਨਾ ਵਧੀਆ, ਕਿੰਨੀ ਨਾਗ ਪਾਸ ਦੇਖ ਲਓ ਆਯੁਰਵੈਦਿਕ ਟਾਈਪ ਜੀਆਂ ਚੀਜ਼ਾਂ ਇਹ ਸਾਰੀਆਂ ਜਿਹੜੀਆਂ ਕਿ ਸਾਡੇ ਸਰੀਰ ਨੂੰ ਹਾਨੀਕਾਰਕ ਨਹੀਂ ਹੈਗੀਆਂ, ਨੁਕਸਾਨ ਨਹੀਂ ਪਹੁੰਚਾਉਂਦੀਆਂ ਹੈਗੀਆਂ, ਕਹਿਣ ਦਾ ਮਤਲਬ ਐਦਾਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਗੰਨੇ ਹੀ ਗੰਨੇ ਆ, ਹੁਣ ਮਿੱਲਾਂ ਨੂੰ ਵੀ ਦੇਖੋ ਕਿਹੜੇ ਹਿਸਾਬ ਨਾਲ ਭਰ ਭਰ ਕੇ ਜਾ ਰਿਹਾ ਹਨਾ।
ਹਾਂ, ਬਿਲਕੁਲ ਬਿਲਕੁਲ।
ਕੀ ਕਰੀਏ ਹੁਣ, ਜਿੱਧਰ ਨੂੰ ਮੁੱਲ ਪੈਂਦਾ ਉੱਧਰ ਨੂੰ ਤੁਰਨਾ ਪੈਂਦਾ ਹੁਣ ਹਨਾ।
ਹੂੰ।
ਤੁਹਾਨੂੰ ਪਤਾ ਹੀ ਆ ਕਿੰਨੇ ਐਕਸੀਡੈਂਟ ਵੀ ਹੋ ਜਾਂਦੇ ਆ ਧੁੰਦਾਂ ਦੇ ਵਿੱਚ। ਹੁਣ ਮਹਾਰਾਜ ਦਾ ਚਲੋ ਸ਼ੁਕਰਾਨਾ ਇਸ ਵਾਰ ਇੰਨੀਆਂ ਧੁੰਦਾਂ ਨਹੀਂ ਪਈਆਂ, ਨਹੀਂ ਤਾਂ ਬਹੁਤ ਐਕਸੀਡੈਂਟ ਹੁੰਦੇ ਰਹੇ ਆ ਧੁੰਦ ਦੇ ਕਾਰਨ।
ਹਾਂ, ਬਿਲਕੁਲ।
ਭਾਈ ਦਿਖਿਆ ਨਹੀਂ, ਟਰੈਕਟਰ ਪਲਟ ਗਿਆ, ਟਰਾਲੀ ਵਿੱਚ ਜ਼ਿਆਦਾ ਵਜਨ ਸੀਗਾ ਹਨਾ।
ਹੂੰ।
ਕਿਤੇ ਕਹਿ ਦਿੰਦੇ ਮਿੱਲ ਬੰਦ ਹੋ ਗਈ, ਐਂ ਹੋ ਗਿਆ। ਇਸ ਵਾਰੀ ਮਿੱਲਾਂ ਨੇ ਵੀ ਇੰਨਾ ਤੰਗ ਨਹੀਂ ਕਰਤਾ ਸਰਦਾਰ ਜੀ।
ਹਾਂ, ਨਹੀਂ ਇੰਨਾ ਨਹੀਂ ਰਿਹਾ।
ਹਾਂ, ਤੁਸੀਂ ਗਏ ਹੋ ਮਿੱਲ?
ਹਾਂ, ਠੀਕ ਹੀ ਤਾਂ ਕੰਮ ਹੈ। ਹਾਂ ਹਾਂ, ਮੈਂ ਵੀ ਕਾਫੀ ਵਾਰ ਗਿਆ।
ਓਕੇ ਠੀਕ ਹੈ, ਮੈਂ ਵੀ।
ਆਪਾਂ ਨਹੀਂ ਆਪਾਂ ਨਹੀਂ ਗੰਨਾ ਲਾਉਂਦੇ, ਮੈਂ ਪਰ ਰਿਸ਼ਤੇਦਾਰਾਂ ਦਾ ਗੰਨਾ ਕਾਫੀ ਵਾਰ ਲੈ ਕੇ ਗਿਆ।
ਓਕੇ।
ਆਪਾਂ ਦਾ ਜਿਹੜਾ ਲਾਉਂਦੇ ਆ ਬਸ ਡੰਗਰਾਂ ਡੁੰਗਰਾਂ ਜੋਗਾ ਹੀ ਲਾਉਂਦੇ ਆ, ਮਿੱਲ ਵਾਸਤੇ ਨਹੀਂ ਲਾਉਂਦੇ।
ਹਮ ਤੇ ਉਹ ਹੁਣ ਆਪਾਂ ਨੇ ਅਚਾਰ ਕਦ ਬਣਾਉਣਾ ਮੈਸਾਂ ਵਾਲਾ?
ਤੇ ਅਚਾਰ ਹੁਣ ਮੱਕੀ ਬੀਜਣੀ ਆ ਜੇ, ਮੱਕੀ ਹੁਣ ਬੀਜਾਂਗੇ।
ਅੱਛਾ। ਹਾਂ।
ਮੱਕੀ ਬੀਜ ਕੇ ਦੋ ਢਾਈ ਕੁ ਕਿੱਲੇ ਹੁਣ ਬੀਜਣੇ ਆ, ਤੇ ਬਾਕੀ ਫਿਰ ਕਣਕ ਵੱਢ ਕੇ ਬੀਜਾਂਗੇ।
ਹੂੰ।
ਕਣਕ
ਓਕੇ, ਉਹ ਚਲੋ ਦੋ ਢਾਈ ਕਿੱਲੇ ਵਾਲਾ ਨਾਲ ਸਰਜੂ ਆਪਣਾ,
ਨਹੀਂ ਨਹੀਂ, ਉਹਦਾ ਵੀ ਪੈ ਜਾਣਾ ਇਹ ਤਾਂ।
ਥੋੜਾ ਜਿਹਾ ਪਾ ਲਾਂਗੇ।
ਹਾਂ ਹਾਂ ਹਾਂ, ਉਹਦਾ ਵੀ ਪੈ ਜਾਣਾ। ਤੇ ਬਾਕੀ ਫਿਰ ਕਣਕ ਕਣਕ ਵੱਢ ਕੇ ਬਾਸਮਤੀ ਅੱਗੇ ਲਾਉਣੀ ਹਜੇ ਹਜੇ ਬਾਸਮਤੀ ਦਾ ਹੁਣ ਜਦ ਜੀਰੀ ਪਨੀਰੀਆਂ ਬੀਜ ਹੋਣੀਆਂ ਜਦ।
ਤੇ ਬਾਸਮਤੀ ਵਿੱਚ ਹਾਂ ਹਾਂ ਹਾਂ, ਜ਼ਿਆਦਾ ਵੀ ਲਾਣੀ ਆ, ਮੈਂ ਤੁਹਾਨੂੰ ਗੱਲ ਕਹਿੰਦੀ ਆ।
ਹਾਂ, ਥੋੜ੍ਹੀ ਜਿਹੀ ਲਾ ਲਾਂਗੇ ਹੁਣ, ਕਿਉਂਕਿ ਚੌਲ ਖਾਣੇ ਵਾਲੇ ਆ ਗਏ ਭਾਈ ਫੈਮਿਲੀ ਮੈਂਬਰ
ਆਹੀ ਕਿਹਾ ਮੈਂ ਤਾਂ।
ਸਾਡੀ ਫੈਮਿਲੀ।
ਤੇ ਸਰੋਂ ਲਾਤੀ ਤੀ ਭਾਜੀ ਨੇ ਭਲਾ?
ਹਾਂ ਹਾਂ, ਸਰੋਂ ਹੈਗੀ ਆ।
ਲਾਈ ਵੀ ਹੈ ਨਾ, ਕਿਉਂਕਿ ਮੈਨੂੰ ਐ ਮੈਨੂੰ ਬਹੁਤ ਫੀਲ ਹੁੰਦਾ ਤਾ ਜਿਹੜੇ ਮੁੱਲ ਦੀ ਬੋਤਲ ਫੜ ਲਿਓ, ਜਦੇ ਮੁੱਲ ਦੀ ਬੋਤਲ ਇੱਥੇ ਆਪਣੀ ਆਪਣੀ ਕਹਾਣੀ ਕਢਵਾ ਲਓ। ਬਹੁਤ ਬੈਨੀਫਿਟ ਆ ਨਾ ਸਰਦਾਰ ਜੀ, ਤੁਸੀਂ ਮੰਨਦੇ ਹੋ ਨਾ?
ਹਾਂ, ਬਿਲ ਬਿਲਕੁਲ।
ਦੇਖੋ ਖਰਚਾ ਬਚਾਉਣ ਦੀ ਕੋਸ਼ਿਸ਼ ਕਰਦੀ ਹਾਂ, ਕਿਉਂਕਿ ਕਹਿ ਦਿੰਦੇ ਆਪਾਂ ਤੇਲ ਦੇ ਬਹੁਤ ਖਰਚਾ ਆਉਂਦਾ ਤੇਲ ਦਾ ਹਨਾ, ਪਰ ਵਿੱਚ ਵਿੱਚ ਨੂੰ ਜੇ ਆਪਾਂ ਸਮਝੀਏ ਪਾਣੀ ਦਾ ਤੜਕਾ ਵੀ ਲੱਗ ਜਾਂਦਾ, ਤੁਹਾਨੂੰ ਪਤਾ?
ਹਾਂ, ਇਹ ਤਾਂ ਹੈ। ਬਿਲਕੁਲ ਬਿਲਕੁਲ, ਹਾਂ। ਪਾਣੀ ਦਾ
ਲਾ ਕੇ ਦਿਖਾਉਂਗੀ ਤੁਹਾਨੂੰ ਕਿਸੇ ਦਿਨ ਮੈਂ, ਤੁਹਾਨੂੰ ਲਾ ਕੇ ਦਿਖਾਉਂਗੀ ਇੱਕ ਵਾਰੀ, ਤੁਸੀਂ ਕਹੋ ਤਾਂ ਸਹੀ ਵੀ ਲਾ ਕੇ ਦਿਖਾਈ।
ਉਹ ਕਿੱਦਾਂ?
ਚੱਲ ਭਾਈ ਉਹ ਵੀ ਲਾ ਕੇ ਦਿਖਾ ਦੀ, ਹੁਣ ਸਾਡੇ ਵਿਊਅਰਸ ਨੇ ਵੀ ਪੁੱਛਣਾ ਵੀ ਉਹ ਕਿੱਦਾਂ।
ਰਾਈਟ, ਜ਼ੀਰੋ ਆਇਲ ਕੁਕਿੰਗ ਜਿਹਨੂੰ ਕਹਿੰਦੇ ਆ, ਉਹ ਕਰਕੇ ਦਿਖਾਉਣੀ ਆ ਫਿਰ ਮੈਂ ਥੋੜੀ ਜਿਹੀ।
ਹੂੰ। ਅੱਛਾ, ਕਮਾਲ ਆ।
ਪਹਿਲਾਂ ਪਤਾ ਕਿਆ, ਹੁਣ ਮੈਂ ਤੁਹਾਨੂੰ ਥੋੜੀ ਜਿਹੀ ਚੀਜ਼ ਬਣਾ ਕੇ ਖਿਲਾਉਂਗੀ ਪਹਿਲਾਂ ਉਹ, ਠੀਕ ਆ।
ਹਾਂ
ਕਈ ਵਾਰ ਆਪਾਂ ਹੁਣ ਤੇਲ ਪਰ ਖਾਣਾ ਹਿੱਲੇ ਵੇ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਕਿਆ ਪਤਾ ਤੁਹਾਨੂੰ ਪਸੰਦ ਆਵੇ ਕਿਆ ਨਾ ਨਾ ਪਸੰਦ ਆਵੇ, ਪਰ ਮੈਂ ਤੁਹਾਨੂੰ ਜ਼ੀਰੋ ਆਇਲ ਕੁਕਿੰਗ ਜ਼ਰੂਰ ਕਰਕੇ ਦਿਖਾਉਂਗੀ।
ਹਾਂ ਹੂੰ
ਫਿਰ ਹੁਣ ਆਪਾਂ ਚੱਲੀਏ, ਦੇਖੀ ਮੇਰਾ ਦਿਲ ਕਰਦਾ ਏ।
ਹਾਂ, ਹੁਣ ਚੱਲਦੇ ਆ ਅੱਗੇ ਹਨਾ, ਅੱਗੇ ਜਾ ਕੇ ਦੇਖਦੇ ਆ ਫਿਰ ਭਾਈ ਉੱਥੇ ਖਾਂਦੇ ਆ ਜੀ ਫਿਰ ਗਰਮ ਗਰਮ ਗੁੜ, ਨਾਲੇ ਤੁਹਾਨੂੰ ਦਿਖਾਉਂਦੇ ਆ ਜੀ ਤੇ ਨਾਲੇ ਫਿਰ ਯਾਦਾਂ ਤਾਜ਼ੀਆਂ ਕਰਦੇ ਆ, ਨਾਲੇ ਫਿਰ ਲੈ ਕੇ ਜਾਵਾਂਗੇ ਘਰ ਨੂੰ ਹਨਾ,
ਚਲੋ ਚਲੋ। ਹੂੰ ਹੂੰ ਯਾਦਾਂ ਤਾਜ਼ੀਆਂ ਕਰਦੇ ਆ ਤੁਹਾਡੀਆਂ। ਹੂੰ ਘਰਦਿਆਂ ਨੂੰ ਵੀ ਖੁਸ਼ ਕਰਾਂਗੇ।
ਘਰਦਿਆਂ ਨੂੰ ਵੀ ਖੁਸ਼ ਕਰਾਂਗੇ।
ਅਸੀਂ ਇੱਥੋਂ ਖੁਸ਼ ਹੋ ਕੇ ਜਾਣਾ, ਉਹਨਾਂ ਨੂੰ ਖੁਸ਼ ਕਰਨਾ ਅੱਗੇ ਜਾ ਕੇ।
ਹਾਂ ਬਿਲਕੁਲ।
ਚਲੋ ਜੀ, ਫਿਰ ਹੁਣ ਤੁਹਾਨੂੰ ਕਲਾੜੀ ਤੇ ਜਾ ਕੇ ਮਿਲਦੇ ਆ।
ਹਾਂ ਜੀ। ਲਓ ਜੀ, ਚੱਲ ਰਹੀ ਆ ਘਲਾੜੀ। ਇੱਧਰ ਆਇਆ ਵਾ ਗੰਨਾ,
ਚਲੋ ਚਲੋ। ਆ ਨਵਾਂ ਟਰੈਕਟਰ ਆਇਆ ਹੋਣਾ ਇਹ ਨਿਊ ਹੋਲੈਂਡ।
ਟਰੈਕਟਰ ਨਿਊ ਹੋਲੈਂਡ। ਬਾਈ ਨੇ ਸਾਰੇ ਨੂੰ ਟੇਪ ਕਰਾਈ ਵੀ ਆ, ਚੰਗਾ ਜੱਟ ਸ਼ਕੀਨੇ ਲੱਗਦਾ ਟਰੈਕਟਰ ਦਾ।
ਵਧੀਆ।
ਬਹਿ ਜਾ ਬਹਿ ਜਾ ਕਰਾਈ ਪਈ ਆ। ਲੈ ਭਾਈ ਚੱਲ ਰਹੀ ਆ ਘਲਾੜੀ ਜੀ। ਲੈ ਦੇਖ ਲਾ ਹੁਣ ਕਿੱਦਾਂ ਬਣਦਾ ਏ।
ਕਿਆ ਕਿਆ ਪਿਆ ਇਹ?
ਹੈਂ, ਇਹ ਇੱਧਰ ਤੇ ਆਉਂਦਾ ਹੋਣਾ ਰਸ ਇੱਧਰ ਕਿਸੇ ਉਹਦੇ ਚ।
ਵੀਡੀਓ ਬਣਾ।
ਇਹ ਥੱਲੇ ਅੱਗ ਬਲਦੀ ਆ ਇਹਦੇ ਜੈਸਮੀਨ, ਰਸ ਆਉਂਦਾ ਇੱਧਰੋਂ।
ਉਹ ਭਾਈ ਬੈਠਾ, ਇੱਕ ਆਹ ਭਾਈ ਬੈਠਾ,
ਇਹ ਅੱਗ ਬਾਲਦੇ ਆ ਥੱਲੇ ਬੈਠ ਕੇ ਅੱਗ।
ਇੱਕ ਉਹ ਬੈਠਾ।
ਹਾਂ, ਥੱਲੇ ਬੈਠੇ ਨਾ ਅੱਗ ਬਾਲ ਰਹੇ ਆ। ਐਚਰ ਟਰੈਕਟਰ ਵਾਲਾ ਇੰਜਣ ਰੱਖਿਆ ਹੋਇਆ ਬਾਈਆਂ ਨੇ।
ਆ ਦੇਖੋ ਇੱਧਰ ਗੰਨੇ ਦਾ ਰਸ ਨਿਕਲਦਾ।
ਹਾਂ
ਹੁਣ ਇੱਥੇ ਕਿਹੜੇ ਕੋਈ ਪੀਂਦਾ ਏ।
ਹਾਂ, ਉਧਰੋਂ ਰਸ ਆ ਕੇ ਨਾ ਉੱਥੋਂ ਆਪੇ ਰਸ ਇਹਦੇ ਵਿੱਚ ਆ ਕੇ ਇੱਧਰ ਇਹਦੇ ਵਿੱਚ ਆਈ ਜਾਂਦਾ, ਫਿਰ ਇੱਧਰ ਫਿਰ ਉਬਾਲੇ ਖਾਂਦਾ ਰਸ।
ਹਾਂ
ਥੱਲੇ ਅੱਗ ਬਲ ਰਹੀ ਐ ਐਨ ਪੂਰੀ ਜੋਰਾਂ ਸ਼ੋਰਾਂ ਤੇ। ਇਹਦੇ 'ਚ ਉੱਬਲ ਕੇ, ਇਹਦੇ 'ਚ ਉੱਬਲ ਕੇ ਫੇਰ ਇਹਦੇ ਵਿੱਚੋਂ ਜਿਹੜੀ ਉੱਪਰ ਵਾਲੀ ਮੈਲ ਹੁੰਦੀ ਆ, ਉਹ ਇਹਨਾਂ ਨੇ ਇਹਦੇ ਨਾਲ ਚੱਕੀ ਜਾਣੀ ਉੱਧਰ।
ਹਾਂ ਹਾਂ,
ਹੈਂ, ਇਹਦੇ ਵਿੱਚੋਂ ਉੱਧਰ ਕੱਢੀ ਜਾਣੀ ਮੈਲ, ਫਿਰ ਇੱਥੋਂ ਫਿਰ ਉੱਧਰ ਸਿੱਟਣਾ ਮਾਲ, ਉੱਥੇ ਬਣਦਾ ਫਿਰ।
ਉੱਥੇ ਤੇ ਗੁੜ ਦੀ ਰੋੜੀ ਬਣਨੀ ਆ।
ਹਾਂ, ਉਹ ਉੱਥੋਂ ਫਿਰ ਜੋ ਵੀ ਤਿਆਰ ਕਰਾਉਣਾ ਏ, ਟਿੱਕੀ ਤਿਆਰ ਕਰਾਉਣੀ ਆ ਜਾਂ ਕੁਛ ਵੀ, ਉਹ ਚੀਜ਼ ਆ।
ਲਓ ਜੀ, ਬਾਪੂ ਜੀ ਨੇ ਬਣਵਾ ਲਈ ਸ਼ੱਕਰ। ਬਾਪੂ ਜੀ, ਇਹ ਘਰ ਵਾਸਤੇ ਬਣਵਾਈ ਹੈ ਜੀ?
ਹੂੰ
ਇਹ ਘਰ ਵਾਸਤੇ ਬਣਵਾਈ ਹੈ ਜੀ?
ਹੂੰ
ਅੱਛਾ ਅੱਛਾ ਜੀ, ਠੀਕ ਆ ਠੀਕ ਆ ਜੀ।
ਬਾਪੂ ਜੀ ਨੇ ਘਰ ਨੂੰ ਬਣਵਾਈ ਆ ਇਹ?
ਘਰ ਨੂੰ ਬਣਵਾਈ ਹੈ।
ਹਾਂ ਭਾਈ, ਇਹਦੇ ਗੰਨਾ ਲਿਆਂਦਾ ਪਹਿਲਾਂ, ਗੰਨੇ ਦੀ ਫਿਰ ਆਪ ਮਿਹਨਤ ਕਰਾਈ ਹੈ ਫਿਰ।
ਅੱਛਾ ਜੀ। ਹਾਂ, ਚੀਨੀ ਚੁੰਨੀ ਤਾਂ ਜਮੇ ਨਹੀਂ ਵਰਤਦੇ ਹੋਣੇ ਹਨਾ ਜੀ?
ਹਾਂਜੀ, ਹਾਂ ਹਾਂ ਹਾਂ।
ਹੂੰ
ਨਾ ਨਾ, ਠੀਕ ਆ ਜੀ ਅਜੇ।
ਬਾਪੂ ਜੀ ਕਿਹੜੇ ਪਿੰਡ ਤੋਂ ਹੋ?
ਫਾਲਤੂ।
ਬਰਸਾਲਪੁਰ।
ਹੂੰ
ਸੰਦੀਪ ਮਾਸੀ ਦੇ ਮਾਸੀ ਰਹਿੰਦੀ ਉੱਥੇ ਬਰਸਾਲਪੁਰ।
ਅੱਛਾ ਅੱਛਾ, ਹਾਂ, ਨਾ ਨਾ, ਠੀਕ ਆ। ਇੱਧਰ
ਕਿੰਨੇ ਟਾਈਮ ਤੋਂ ਕਰ ਰਹੇ ਹੋ?
ਹੂੰ
ਕਿੰਨੇ ਟਾਈਮ ਤੋਂ ਬਣਵਾਨੇ ਹੋ?
ਉਧਰ ਪੁੱਛੋ ਉਹਨਾਂ ਨੂੰ।
ਅੱਛਾ, ਥੋੜਾ ਜਿਹਾ ਸ਼ਰਮ ਦੇ ਆ ਨਾ, ਗੱਲਾਂ ਕਰ ਲਓ, ਭਾਈ ਨੇ ਬੋਲ ਦੇਣੀ ਵੀਡੀਓ।
ਲਓ ਜੀ, ਇੱਧਰ ਬਣ ਰਿਹਾ ਗੁੜ।
ਆ ਵੀ ਦੇਖਿਓ, ਉੱਪਰ ਛੱਤ ਕਿੰਨੀ ਸੋਹਣੀ ਪਾਈ ਹੋਈ ਹੈ, ਠੰਡੀ ਠੰਡੀ ਹਵਾ ਚੱਲ ਰਹੀ ਆ।
ਹਾਂ, ਬਿਲਕੁਲ ਬਿਲਕੁਲ।
ਥੋੜਾ ਜਿਹਾ ਲਪੇਟ ਕੇ ਦੇ ਦੋ।
ਲੈ, ਲਾਲਾ।
ਨਾ, ਇਹ ਨਹੀਂ ਮਿਲਣਾ।
ਜਦ ਪਹਿਲਾਂ ਤੁਸੀਂ ਆਏ ਹੋ ਤਾਂ ਜਦੋਂ ਲੈ ਲੈਣਾ ਤਾਂ ਫਿਰ ਉਹ ਲੱਗ ਜਾਂਦਾ ਨਾ ਲਾਲਾ ਜਿਹਾ।
ਹਾਂ, ਹੁਣ ਆ ਥੱਲੇ ਹੁਣ ਸ਼ੱਕਰ ਜੀ ਲੱਗ ਗਈ ਬਾਈ ਜੀ ਇਹਨੂੰ, ਹਨਾ ਜੀ?
ਹੁਣ ਜਿਹੜੀ ਉਹ ਬੱਤ ਆਊਗੀ, ਉਹ ਤੇ ਲੈ ਲਿਓ। ਹਾਂ, ਹੁਣ ਇਹ ਬਣਨਾ ਨਹੀਂ, ਲਾਲਾ ਨਹੀਂ ਬਣਨਾ ਹੁਣ।
ਹਾਂ ਜੀ, ਹਾਂ ਹਾਂ ਹਾਂ
ਤੇ ਭਾਜੀ ਇਹ ਕੀ, ਉਹ ਕੀ ਪ੍ਰੋਸੈਸ ਚੱਲ ਰਿਹਾ?
ਪ੍ਰੋਸੈਸ ਹੀ ਉੱਤੇ ਤਾਂ ਪਹਿਲਾਂ ਰਸ ਪਾ ਦਿੰਦੇ ਇੱਧਰ।
ਹਾਂ, ਇੱਧਰ ਪੈ ਗਿਆ,
ਹਾਂ, ਫਿਰ ਇਹ ਸਾਰੀ ਗਰਮ ਹੋ ਹੋ ਕੇ ਆਈ ਜਾਂਦਾ ਹੌਲੀ ਹੌਲੀ।
ਇੱਧਰ ਹੋ ਕੇ ਉਧਰ
ਫਿਰ ਇੱਧਰ ਲਿਆਉਂਦੇ,
ਹਾਂ
ਨੂੰ ਹੋ ਕੇ
ਇੱਧਰ ਸਫਾਈ ਕਰਕੇ ਇੱਧਰ ਸਿਰੇ ਲਿਆ ਕੇ ਗੁੜ ਬਣਾ ਦਿੰਦੇ।
ਹਾਂ
ਸਾਰਾ ਉਬਾਲੀ ਦਾ ਕੰਮ ਆ, ਚੰਗੀ ਤਰ੍ਹਾਂ
ਹਾਂ ਜੀ ਹਾਂ।
ਹੂੰ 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 ਹੂੰ।
ਉਬਾਲਣਾ।
ਇਹ ਬਾਈ ਹੁਣ ਗੁੜੇ ਬਣਵਾਇਆ ਕਿ ਟਿੱਕੀ ਟੁੱਕੀ?
ਨਹੀਂ, ਇਹ ਸ਼ੱਕਰ ਹੈ ਜੀ।
ਸ਼ੱਕਰ ਬਣਵਾਈ ਆ।
ਹੂੰ।
ਠੀਕ ਆ ਠੀਕ ਆ ਠੀਕ ਆ।
ਟਿੱਕੀ ਵੀ ਬਣਵਾਉਂਦੇ ਆ ਹਨਾ ਭਾਜੀ ਸਪੈਸ਼ਲ?
ਟਿੱਕੀ ਬਣਾ ਕੇ ਲੈ ਗਏ ਜੀ ਪਹਿਲਾਂ ਬੰਦੇ,
ਹਾਂ,
ਹਾਂ, ਉਹਦੇ 'ਚ ਮਤਲਬ ਆਪਣੀ ਮਰਜ਼ੀ ਹੁੰਦੀ, ਜੋ ਮਰਜ਼ੀ ਪਵਾ ਲਓ,
ਸਾਡੇ ਰਿਸ਼ਤੇਦਾਰ ਆਏ ਤੇ ਉਹ ਬਣਵਾ ਕੇ। ਹਾਂ ਜੀ ਹਾਂ, ਸੌਂਫ ਸੂਫ, ਜਵੈਣ ਜੂਣ, ਹਾਂ ਜੀ, ਮੂੰਗਫਲੀ ਮਾਫਲੀ ਪਾ ਕੇ।
ਜੋ ਮਰਜ਼ੀ, ਹਨਾ? ਹਾਂ ਹਾਂ ਹਾਂ, ਨਾ ਨਾ, ਠੀਕ ਆ ਠੀਕ ਆ।
ਜ਼ੋਰ ਲੱਗਦਾ ਹਨਾ ਹੁੰਦਾ।
ਜਿਹੜੀ ਪਹਿਲੀ ਬੱਤ ਬਣ ਬਣਾਈ ਹੈ, ਉਹ ਗੁੜ ਬਣਾਇਆ ਹੈ। ਉਹ ਥੋੜੀ ਨਰਮ ਰੱਖਣੀ ਪੈਂਦੀ ਹੈ, ਫਿਰ ਗੁੜ ਬਣਦਾ।
ਅੱਛਾ ਉਹ ਅੱਛਾ ਅੱਛਾ ਜੀ।
ਹੂੰ।
ਇਹਦੀ ਸ਼ੱਕਰ ਬਣੂਗੀ।
ਇਹ ਸ਼ੱਕਰ ਬਣੂਗੀ ਜੀ।
ਹੂੰ।
ਭਾਜੀ ਤੁਸੀਂ ਕਿਹੜੇ ਪਿੰਡ ਤੋਂ?
ਬਰਸਾਲਪੁਰ ਹੈ ਜੀ।
ਬਰਸਾਤ।
ਬਰਸਾਲ ਭਰਿਆ ਕਹਿੰਦੇ ਨੇ।
ਇਹਨਾਂ ਦਾ ਕੀ ਕਰਦੇ ਆ ਫਿਰ ਇਹ ਲਾਸਟ ਚ?
ਉਹ ਤਾਂ ਇਹਦਾ ਅੱਗ ਹੀ ਦੀ ਉਹ ਬਲਦੀ ਥੱਲੇ।
ਜਾਲੀ ਇਹਨੇ ਫੁੱਕੀ ਜਾਂਦੇ ਨੇ, ਇਹਦੀ ਅੱਗ ਬਲਦੀ ਜੀ।
ਹਾਂ, ਉਹ ਥੱਲੇ ਪਾਈ ਜਾਂਦੇ ਆ, ਰਾਈਟ, ਸਹੀ ਆ ਸਹੀ ਆ।
ਹਾਂ ਹਾਂ ਹਾਂ,
ਤੁਸੀਂ ਤਾਂ ਬਿਹਾਰ ਬਿਹੂਰ ਤੇ ਆਉਂਦੇ ਹੋਣੇ ਆ?
ਯੂਪੀ ਦੇ ਆ, ਯੂਪੀ ਦੇ।
ਯੂਪੀ ਤੋਂ।
ਹੂੰ
ਇਹ ਚੱਲ ਰਹੀ ਹੈ ਜੀ।
ਚਲੋ ਵਧੀਆ
ਹੂੰ, ਲਓ ਜੀ, ਬਣ ਗਈ ਸ਼ੱਕਰ।
ਬਣ ਗਈ ਸ਼ੱਕਰ।
ਹੂੰ। ਆਹ ਰੋੜੀ ਭੰਨ ਦੇਣੀ ਬਸ ਐਨ ਇਹਨਾਂ ਨੇ, ਬਣ ਗਈ ਸ਼ੱਕਰ।
ਨਹੀਂ, ਥੋੜੇ ਜਿਹੇ ਨਹੀਂ, ਕੁਝ ਨਹੀਂ, ਥੋੜੇ ਜਿਹੇ। ਹਾਂ ਬਸ,
ਖਾ ਲੈ, ਇਹਦੇ ਮੈਂ ਕਿਹੜਾ ਕੈਮੀਕਲ ਆ।
ਕੈਮੀਕਲ ਨਹੀਂ ਹੈਗਾ ਉਹ।
ਹਾਂ, ਇਹਦਾ ਆਹ ਦੇਖ, ਏਦਾਂ ਹੁਣ ਇਹਨਾਂ ਨੇ ਭੰਨ ਦੇਣਾ ਐਨ ਇਹ।
ਹਾਂ,
ਏਦਾਂ ਭੰਨ ਕੇ ਨਾ ਮਤਲਬ ਰੋੜੀ ਜੀ ਨਹੀਂ ਰਹਿਣ ਦੇਣੀ, ਬਸ ਸ਼ੱਕਰ ਬਣ ਗਈ। ਆਹ ਸਿਸਟਮ ਆ।
ਹੁਣ ਤਾਂ ਘਲਾੜੀਆਂ ਬਹੁਤ ਜਗ੍ਹਾ ਹੈ ਹੀ ਨਹੀਂ।
ਹਾਂ, ਘਲਾੜੀਆਂ ਉਹ ਹੈ ਵੀ ਨਹੀਂ, ਬਾਕੀ ਹੈ ਵੀ ਆ ਜਿਹੜੀਆਂ ਉਹ ਬਾਹਰਲੇ ਬੰਦਿਆਂ ਦੀਆਂ ਹੀ ਆ ਜ਼ਿਆਦਾ।
ਹੋਰ ਕਿਆ,
ਹੂੰ
ਆਪਣੇ ਬੰਦੇ ਨਹੀਂ ਰਹੇ ਵੀਰੇ, ਬਾਹਰ ਚਲੇ ਗਏ।
ਹੋਰ ਕਿਆ।
ਹਾਂ ਜੀ, ਹਾਂ ਹਾਂ, ਉਹੀ ਗੱਲ ਆ ਨਾ ਜੀ, ਬੰਦਿਆਂ ਦਾ ਕੰਮ ਆ ਜੀ ਇਹ।
ਇਹ ਕੰਮ ਬੰਦਿਆਂ ਦਾ।
ਹਾਂ ਬਿਲਕੁਲ।
ਚਲੋ ਨਹੀਂ ਭਾਜੀ, ਕਿਸੇ ਕੋਲ ਟਾਈਮ ਵੀ ਨਹੀਂ ਇੰਨਾ। ਕਹਿੰਦਾ
ਹਾਂ, ਟਾਈਮ ਹੈ।
ਹੂੰ
ਕੌਣ ਗੰਨਾ ਲਾਊਗਾ, ਕੌਣ ਆਏ ਕਰਾਊਗਾ, ਇਹ ਵੀ ਟਾਈਮ
ਹੂੰ
ਬਸ ਜੀ ਬਸ, ਹਾਂ ਜੀ ਹਾਂ।
ਬਹੁਤ ਹੋ ਗਿਆ।
ਹੂੰ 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 ਹੂੰ। ਨਹੀਂ, ਆਪਣਾ ਅਸਲ ਵਿੱਚ ਨਾ ਆਪਣਾ ਜਿਹੜਾ ਯੂਥ ਆ ਉਹ ਬਾਹਰ ਜਾਣ ਕਰਕੇ ਵੀ, ਅੱਗੇ ਘਲਾੜੀਆਂ ਹਰੇਕ ਪਿੰਡ 'ਚ ਬਾਈ ਘਲਾੜੀ ਹੁੰਦੀ ਸੀ ਅੱਗੇ।
ਸਾਡੇ ਕੋਲ ਘਲਾੜੀ ਹੁੰਦੀ ਤੇ ਆਪਣੀ ਅਸੀਂ ਵੇਚਤੀ ਵੀ, ਬੰਦੇ ਨਹੀਂ ਰਹੇ।
ਅੱਛਾ ਆਪ
ਪਹਿਲਾਂ ਬਜ਼ੁਰਗ ਕਰਦੇ, ਦੋ ਵਜੇ ਤੇ ਲੱਗ ਜਾਂਦੇ ਸੀ ਤੜਕੇ ਤੋਂ,
ਕਿਉਂਕਿ ਐ ਇਹਦੇ ਵਾਸਤੇ ਤਿੰਨ ਚਾਰ ਬੰਦੇ, ਚਾਰ ਪੰਜ ਚਾਹੀਦੇ।
ਚਾਰ ਪੰਜ ਚਾਹੀਦੇ।
ਹਾਂ, ਇੱਕ ਦੋ ਤਾਂ ਅੱਗ ਪਰੇ ਚਾਹੀਦੇ ਬੰਦੇ।
ਹਾਂ ਜੀ ਹਾਂ।
ਹਾਂ, ਹੁਣ ਬਾਹਰ ਨੂੰ ਜਾਣ ਕਰਕੇ ਆਪਣਾ ਸਾਰੇ ਹੀ।
ਉਹ ਜਿਹੜਾ ਬੰਦਾ ਝੋਕਾ ਲਾਉਂਦਾ ਹੁਣ ਉਹ ਪੱਕਾ ਹੀ ਆ ਉੱਥੇ।
ਹਾਂ, ਉਹ ਥੱਲੇ ਹੀ ਬੈਠਾ ਅੱਗ ਪਰੇ ਆ ਉਹ।
ਹਾਂ, ਉਹ ਜਿਹੜੇ ਬੰਦੇ ਗੰਨੇ ਲਾਉਣੇ ਉਹ ਵੀ ਪੱਕਾ ਹੀ ਆ।
ਹਾਂ, ਇੱਕ ਬੰਦਾ ਉਧਰ ਗੰਨੇ ਪਰ, ਦੋ ਜਣੇ ਉਰੇ ਚਾਹੀਦੇ ਆ, ਇੱਕ ਦੋ ਜਣੇ ਅੱਗ ਪਰ ਚਾਹੀਦੇ, ਚਾਰ ਪੰਜ ਜਣਿਆਂ ਦਾ ਕੰਮ ਆ।
ਹਾਂਜੀ, ਚਾਰ ਪੰਜ ਜਣੇ।
ਹੂੰ
ਖੁਸ਼ਬੂ ਦੇਖੋ, ਖੁਸ਼ਬੂ।
ਹੂੰ ਖੁਸ਼ਬੂ ਦਾ ਫਿਰ ਆਣੀ ਓ ਆ, ਤਾਜ਼ੀ ਚੀਜ਼ ਬਣਦੀ ਐ ਨਾ ਬਿਲਕੁਲ।
ਨਾ ਕੋਈ ਸ਼ੂਗਰ ਦੀ ਬਿਮਾਰੀ ਹੋਣੀ, ਨਾ ਕੋਈ ਕੁਛ ਹੋਰ, ਬੀਪੀ ਬੂਪੀ ਵਧਣੇ ਆ।
ਹਾਂ, ਉਹੀ ਗੱਲ ਆ, ਕੈਮੀਕਲ ਨਹੀਂ ਨਾ ਹੈਗਾ, ਅੱਖਾਂ ਦੇ ਮੂਹਰੇ ਬਣੀ ਹੋਈ ਚੀਜ਼ ਆ।
ਫੇਰ ਮੰਨਦੇ ਮੈਂ ਸਿਹਤ ਨੂੰ ਵੀ ਧਿਆਨ ਚ ਰੱਖਦੀ ਆ।
ਨਾ ਨਾ, ਠੀਕ ਆ ਠੀਕ ਆ, ਬਿਲਕੁਲ।
ਆ ਦੇਖੋ, ਥੱਲੇ ਤਾਰਦੇ ਆ ਨਾ।
ਹੂੰ
ਮੈਂ ਤਾਂ ਲਾਲਾ ਲੈਣਾ।
ਉਹ ਕੋਈ ਨਾ, ਹੁਣ ਨਿਕਲ ਜਾਣਾ, ਖਾ ਲਈ ਫਿਰ। ਹੂੰ ਲਓ ਜੀ, ਬਣ ਗਈ ਸ਼ੱਕਰ। ਇਹ ਪੱਲੀ ਤੇ ਕੱਢ ਲੈਣੀ ਇਹਨਾਂ ਨੇ। ਇਹ ਫਿਰ ਠ ਇਹ ਫਿਰ ਠੰਡੀ ਹੋਏ ਤੇ ਬਾਈ ਫੇਰ ਥੈਲੇ 'ਚ ਪਾ ਦੇਣੀ ਹਨਾ ਜੀ।
ਸਰਦਾਰ ਜੀ, ਪਾਣੀ ਪੀਣਾ
ਹਾਂ, ਫੇਰ ਥੱਲੇ ਹੀ।
ਹਾਂ, ਲਓ ਜੀ, ਆਹ ਪਾਤੀ ਜਵਾਨਾਂ ਨੇ ਪੱਲੀ ਪਰ।
ਹੈ?
ਹੂੰ
ਮੈਂ ਕਿਹਾ ਚੁੱਲ੍ਹਾ ਦੇਖ ਕਿੰਨਾ ਸੋਹਣਾ ਹੈ।
ਲੈ, ਚੁੱਲ੍ਹਾ ਤਾਂ ਸੋਹਣਾ ਏ, ਓਟੀਆ ਵੀ ਬਣਾਇਆ ਵਾ ਆਪਾਂ ਨੇ, ਨਹੀਂ ਹੁਣ ਤੱਕ ਓਟੀਆ ਬਣਾਇਆ, ਦੇਖ ਲਾ।
ਇਹ ਤਾਂ ਪਰ ਇਹਨਾਂ ਦੇ ਆਲਾ ਦੁਆਲਾ
ਹਾਂ, ਉਹ ਚਿਮਨੀ ਨਹੀਂ ਨਾ ਹੈਗੀ। ਓਟੀਆ ਬਣਾਉਣਾ ਆਪਾਂ ਵੀ ਯਾਰ।
ਆ ਵੀ ਸੋਹਣਾ ਹੈ।
ਬਹੁਤ। ਹਾਂ
ਤੇਰਾ ਕਿੰਨੀ ਸੋਹਣੀ ਕੋਠੀ ਜੀ, ਠੰਡੀ ਠੰਡੀ ਹਵਾ।
ਹਾਂ, ਠੰਡੀ ਰਹਿੰਦੀ ਗਰਮੀਆਂ 'ਚ ਇਹ।
ਹੋਰ ਕਿਆ, ਸੋਹਣਾ, ਨਾਲੇ ਕੱਚਾ ਥਾਂ ਨਾਲੇ ਨਾ ਉਹ ਵੀ ਬੈਨੀਫਿਟ ਆ।
ਹਾਂ
ਦੇਖੋ ਸਾਈਡ ਪਰ ਵੀ ਹੈਗੀਆਂ ਇਹ ਤਾਂ।
ਹੂੰ ਇਹ ਫਿਰ ਦੋ ਤਿੰਨ ਪਰਿਵਾਰ ਆ ਨਾ ਜੈਸਮੀਨ, ਤਾਂ ਕਰਕੇ।
ਹਾਂ, ਕੱਚਾ ਬਣਾਇਆ।
ਹੂੰ ਲਓ ਜੀ, ਬਣ ਗਈ ਸ਼ੱਕਰ।
ਆਏ ਕਦੋਂ ਬਣਾਉਂਦੇ ਹਾਂ? ਅੱਛਾ,
ਹੁਣ ਇਹਨੂੰ ਠੰਡੀ ਹੋਏ ਤੇ ਫੇਰ ਥੈਲਿਆਂ 'ਚ ਭਰ ਦੇਣਾ ਇਹਨਾਂ ਨੇ।
ਧੂਆ ਧੂਆ ਕੱਢਣ ਲਈ ਉਹ ਕੋਟੀਆ ਉਹ ਕੀ ਕਹਿੰਦੇ ਚਾਚੀ ਮਨੀ ਉਹ।
ਕਿਹੜਾ ਚਿਮਨੀ ਆ ਇਹ, ਧੂੰਆਂ ਆਉਂਦਾ ਇਹਦੇ ਥੱਲੋਂ। ਉਧਰੋਂ ਅੱਗ ਬਲਦੀ ਬਲਦੀ ਉਧਰੋਂ ਅੱਗ ਬਲਦੀ ਆ ਉਰੇ ਤੱਕ, ਦੇਖ ਲਾ, ਉਰੇ ਵੀ ਉਬਾਲਾ ਹੀ ਵੱਜਦੇ ਆ, ਥੱਲੇ ਤੱਕ ਅੱਗ ਆਉਂਦੀ ਆ। ਇੱਧਰ ਨੂੰ ਧੂੰਆਂ ਪਾਸ ਹੋਈ ਜਾਂਦਾ ਇੱਧਰ ਆ ਕੇ ਉੱਪਰ ਨੂੰ।
ਹੂੰ ਹੂੰ ਹੁਣ ਖੋਖਾ ਲਾਉਂਦੇ ਨੇ।
ਹੂੰ ਇਹ ਉਰੇ ਸਫਾਈ ਹੁੰਦੀ ਹੈ ਨਾ ਰਸ ਦੀ, ਉਰੇ ਸਫਾਈ ਇਹਦੇ ਜਦ ਇਹਨੇ ਗਰਮ ਹੋਣਾ ਏ, ਇਹਦੇ ਉੱਪਰ ਮੈਲ ਆ ਜਾਣੀ ਜਿਹੜੀ ਉਹ ਉਹ ਪਈ, ਹਾਂ ਜਿਹੜੀ ਮੈਲ ਪਈ ਆ, ਉਹ ਫੇਰ ਮੈਲ ਇਹਨਾਂ ਨੇ ਇਹਦੇ ਨਾਲ ਬਾਹਰ ਕੱਢ ਦੇਣੀ ਉਰੇ।
ਹੂੰ ਆਹ ਦੇਖੋ ਕੱਢਤੀ ਇਹਨਾਂ ਨੇ ਉਹਦੇ ਵਿੱਚ,
ਸ ਹਾਂ, ਰਸ ਦੀ ਸਫਾਈ ਹੋ ਗਈ, ਫੇਰ ਇਹਨਾਂ ਨੇ ਉਹਨੂੰ ਅੱਗੇ ਪਾ ਦੇਣਾ, ਉੱਥੇ ਉਬਲਣਾ, ਉਹਤੇ ਬਾਅਦ ਫੇਰ ਅੱਗੇ ਜਾਣਾ, ਤੀਜੀ ਜਗ੍ਹਾ ਜਾ ਕੇ ਫੇਰ ਗੁੜ ਵਾਲੀ ਪੋਜੀਸ਼ਨ ਵਿੱਚ ਆਉਣਾ ਇਹਨੇ।
ਫੇਰ ਅੱਗੇ ਉਹ। ਹੂੰ
ਮਿਹਨਤ ਤਾਂ ਬਹੁਤ ਆ, ਇੱਦਾਂ ਨਹੀਂ ਹੈਗੀ।
ਆਹ ਦੇਖੋ ਆ ਗਈ।
ਹਾਂ, ਆ ਦੇਖ ਉੱਪਰ ਆ ਗਈ ਨਾ ਆਹ ਮੈਲ, ਕਹਿੰਦੇ ਇਹਨੂੰ ਮੈਲ।
ਨਹੀਂ ਫਿਰ ਆਪਾਂ ਇੰਨੀ ਮੈਲ ਪੀਂਦੇ ਆ।
ਹੂੰ ਓਹੋ ਸਦੈਣ, ਇਹ ਤਾਂ ਹੁਣ ਸਾਫ਼ ਨਹੀਂ ਹੋ ਗਈ।
ਹਾਂ, ਅੱਛਾ ਅੱਛਾ, ਉਹ ਵੀ ਤਾਂ ਪੁਣ ਕੇ ਹੀ ਦਿੰਦੇ ਹੁੰਦੇ ਆਪਾਂ ਨੂੰ ਜਦ ਆਪਾਂ ਗੰਨੇ ਦਾ ਰਸ ਕੱਢਦੇ ਆ।
ਹਾਂ ਹਾਂ, ਫਿਰ ਉਹ ਉਹਨਾਂ ਨੇ ਧੋਤਾ ਵਾ ਹੁੰਦਾ ਗੰਨਾ, ਉਹ ਧੋਤਾ ਵਾ ਹੁੰਦਾ, ਹੁੰਦੀ ਤਾਂ ਉਹਦੇ ਪਰ ਵੀ ਆ, ਉੱਪਰ ਧੋਤਾ ਵਾ ਹੁੰਦਾ। ਹੁਣ ਇੰਨਾ ਧੋ ਨਹੀਂ ਨਾ ਸਕਦੇ, ਉਹ ਐਡਾ ਟਰਾਲਾ ਕਿੱਥੇ ਧੋ ਹੋ ਜਾਣਾ,
ਹੂੰ ਹੂੰ ਭਾਜੀ ਉੱਧਰ ਕਿੰਨਾ ਕੁ ਟਾਈਮ ਲੱਗਣਾ? ਇੱਕ ਘੰਟਾ? ਵਾਹਿਗੁਰੂ ਵਾਹਿਗੁਰੂ, ਮੈਨੂੰ ਨਹੀਂ ਲਾਣਾ ਮਿਲਦਾ।
ਘੰਟਾ ਲੱਗ ਜਾਣਾ ਫਿਰ। ਤੇ ਲਾਲਾ ਚੱਲ ਕਿਤੇ ਨਹੀਂ, ਤੈਨੂੰ ਕੱਲ੍ਹ ਨੂੰ ਖਿਲਾ ਦੂੰਗਾ ਕਿਤੇ। ਉਧਰ ਨੂੰ ਜਾਣਾ ਆਪਾਂ ਚੰਡੀਗੜ੍ਹ ਨੂੰ, ਫੇਰ ਉੱਥੇ ਵੀ ਹੈਗੀਆਂ ਘਲਾੜੀਆਂ ਰਸਤੇ 'ਚ, ਲਾਲਾ ਉੱਥੇ ਖਾ ਲਈ।
ਹਾਂ ਹਾਂ ਫਿਰ ਹੁਣ ਆਪਾਂ ਲਓ ਫਿਰ ਗੁੜ ਗੜ।
ਹੈਂ, ਗੁੜ ਲੈਂਦੇ ਆ ਬਾਈ, ਗੁੜ ਮੁੱਲ ਵੀ ਮਿਲ ਜਾਂਦਾ ਜੀ, ਹੈਗਾ ਆਪਣੇ ਕੋਲ? ਕਿੱਥੇ ਪਿਆ?
ਕਿਆ ਰੇਟ ਆ?
ਸੱਠ ਰੁਪਏ ਕਿਲੋ।
ਸੱਠ ਰੁਪਏ ਕਿੱਲੋ।
ਠੀਕ ਆ।
ਠੀਕ ਹੈ। ਆਹ ਕੱਢਤੀ ਜੀ ਮੈਲ ਬਾਈ ਨੇ, ਮੈਲ ਕੱਢ ਗਈ ਵੀ ਹੈ। ਕੰਮ ਔਖਾ ਬਾਈ, ਦੇਖ ਲਓ ਇੰਨੇ ਸੇਕ ਵਿੱਚ ਬੈਠਣਾ। ਤੇ ਬਾਈ ਜੀ ਜਦ ਮੈਲ ਉਤਰ ਜਾਂਦੀ ਹੈ ਆਪੇ ਠੰਡਾ ਜਿਹਾ ਹੋ ਜਾਂਦਾ, ਹੁਣ ਉਬਾਲੇ ਮਾਰਨੇ ਤੇ ਹਟ ਗਿਆ।
ਨਹੀਂ ਫਿਰ ਵੀਰੇ ਐਂ ਵੀ ਮੈਲ ਕਰਕੇ ਹੀ ਕਰਦਾ ਨਾ, ਲੇਕਿਨ ਉਹ ਮੈਲ ਕਰੀ ਜਾਣੀ, ਚੱਕੀ ਜਾਣੀ, ਸਾਫ਼ ਹੋਈ ਜਾਣੀ।
ਅੱਛਾ,
ਹੁਣ ਉਰੇ ਸੇਕ ਘੱਟ ਜਾਂਦਾ ਕਈ ਵਾਰੀ, ਜਿਹੜਾ ਝੋਕਾ ਲਾਉਂਦਾ ਉਹਦਾ ਸੇਕ ਝੋਕੇ ਪਰ ਪੈਂਦਾ ਅਸਰ।
ਹਾਂ ਹਾਂ ਹਾਂ
ਝੋਕਾ ਕਈ ਵਾਰ ਘੱਟ ਲੱਗ ਗਿਆ, ਵੱਧ ਲੱਗ ਗਿਆ, ਜੇ ਵੱਧ ਲੱਗ ਗਿਆ ਫਿਰ ਉਹਦੇ ਸੇਕ ਆ ਜਾਣਾ ਉਹਦੇ।
ਹਾਂ, ਆ ਹੁਣ ਫੇਰ ਲੱਗ ਗਿਆ ਆਉਣ, ਹਨਾ ਜੀ।
ਹਾਂ, ਉਹ ਸੇਕ ਆ ਜਾਂਦਾ ਮਗਰ।
ਹਾਂ, ਇਹ ਜੋ
ਜਦ ਮਾੜਾ ਜਿਹਾ ਸੇਕ ਥੱਲੇ ਘਟਦਾ ਫਿਰ ਉਹ ਘੱਟ ਜਾਂਦੀ ਹੈ।
ਉੱਦਾਂ ਸਾਲਾ ਕੰਮ ਹੈ ਔਖਾ, ਇੰਨੇ ਆਹ ਭਾਫ ਜਿਹੜੀ ਆਉਂਦੀ ਗਰਮੇ ਪਈ ਐਨ ਹਨਾ,
ਹੂੰ ਬੰਦਿਆਂ ਦਾ ਕੰਮ ਰਹਿ ਗਿਆ ਵੀਰੇ, ਆਪਣੇ ਬੰਦੇ ਹੁਣ ਰਹੇ ਨਹੀਂ।
ਆਪਣੇ ਬੰਦੇ ਬਾਹਰ ਨੂੰ ਹੋ ਗਏ ਨਾ ਜ਼ਿਆਦਾ ਜੀ। ਹੂੰ ਇਹ ਬਾਈ ਟਰੈ ਇਹ ਟਰੈਕਟਰ ਕਿੰਨੇ ਹਾਰਸ ਪਾਵਰ ਦਾ ਜੀ ਆਪਣਾ?
ਆਪਣੇ ਨਾਲ ਤਾਂ ਬਾਹਾਂ ਖੜਾ ਵੀਰੇ। ਆਪਣੇ ਮੁੰਡੇ ਮਾਛੀ ਛੋੜਾ ਵਾਲੇ ਕੰਨੀ ਤੇ ਆਏ।
ਅੱਛਾ, ਆਪਣਾ ਗਾ। ਅੱਛਾ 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 ਜੀ, ਠੀਕ ਆ ਠੀਕ ਆ ਠੀਕ ਆ ਜੀ। ਹੂੰ ਹੁਣ ਇੱਥੋਂ ਸਫਾਈ ਹੋ ਕੇ ਫਿਰ ਉਹਦੇ 'ਚ ਜਾਣਾ, ਉਹਦੇ 'ਚੋਂ ਫਿਰ ਗਾਹਾਂ ਜਾਣਾ।
ਹਾਂਜੀ, ਉਹ ਚੋਂ ਗਾਹਾਂ ਜਾਣਾ।
ਹੂੰ, ਸਹੀ ਗੱਲ। ਹੁਣ ਪਿੰਡਾਂ 'ਚ ਰਹੀਆਂ ਹੀ ਨਹੀਂ ਘਲਾੜੀਆਂ ਯਾਰ, ਅੱਗੇ ਤਾਂ ਬਹੁਤ ਹੁੰਦੀਆਂ ਦੀਆਂ।
ਇਹ ਸ਼ੱਕਰ ਚਿੱਟੀ ਵੀ ਤਾਂ ਹੀ ਰਹਿ ਜਾਂਦੀ ਹੈ ਆਪਣੀ ਸ਼ੱਕਰ ਜਿਹੜੀ ਪਿੰਡਾਂ ਪਹਿਲਾਂ ਬਣਾਉਂਦੇ ਤੇ ਕਾਲੀ ਰਹਿ ਜਾਂਦੀ ਸੀ, ਉਹ ਤਾਂ ਰਹਿ ਜਾਂਦੀ ਸੀ।
ਕਾਲੀ ਰਹਿ।
ਆਪਣੇ ਕੋਲ ਕੜਾਹੇ ਦੋ ਹੀ ਚੱਲਦੇ ਹੁੰਦੇ ਨੇ, ਦੋ ਕੜਾਹੇ 'ਚ ਬਹੁਤੀ ਸਫਾਈ ਨਹੀਂ ਹੁੰਦੀ।
ਹਾਂ, ਇਹ
ਹੁਣ ਇਹਨੇ ਇੱਧਰ ਵੀ ਸਫਾਈ ਕਰਤੀ, ਉੱਧਰ ਵੀ ਸਫਾਈ ਹੋ ਜਾਣੀ ਹੈ ਇਹਦੀ। ਇਹਨੇ ਉੱਧਰ ਜਾਣਾ ਨਾ ਜਦੋਂ ਮਿੱਠਾ ਸੋਡਾ ਪਾਉਣਾ ਉਹਨਾਂ ਨੇ, ਫਿਰ ਇਹਦੀ ਹੋਰ ਸਫਾਈ ਹੋ ਜਾਣੀ ਹੈ।
ਹਾਂ ਤੀ ਦੋ, ਹਾਂ ਫਿਰ ਤੀਜੀ ਜਗ੍ਹਾ ਜਾ ਕੇ ਕਿਤੇ ਗੁੜ ਦੀ ਸ਼ੇਪ ਆਉਣਾ।
ਹਾਂ, ਤੀਜੀ ਜਗ੍ਹਾ ਉੱਥੇ ਜਾ ਕੇ ਗੁੜ ਬਣ ਜਾਣਾ।
ਹਾਂ ਹਾਂ, ਆਹੋ, ਸ਼ੱਕਰ ਐਨ ਪਈ ਚਿੱਟੀ ਯਾਰ। ਹੂੰ,
ਕਰਨਾ ਕੀ
ਪਟਾ ਉਤਰ ਗਿਆ।
ਸੁਣਦੇ ਨਹੀਂ ਜੀ, ਕਰਵਾ ਲਓ ਫਿਰ।
ਹਾਂ, ਕਰਾ ਲੈਂਦੇ ਆ। ਕਰੀ ਵੀਰੇ ਯਾਰ, ਦੋ ਕਿਲੋ ਕਰ, ਕਿੰਨਾ ਲਿਜਾਣਾ ਜੈਸਮੀਨ?
ਦੋ ਦੋ ਕਿਲੋ ਲੈ ਲਓ ਦੋਹੇ ਚੀਜ਼ਾਂ।
ਦੋ ਕਿਲੋ ਗੁੜ, ਦੋ ਕਿਲੋ ਸ਼ੱਕਰ, ਹਨਾ?
ਜੇ ਮੰਮੀ ਨੂੰ ਪੁੱਛ ਲਾਂਗੇ ਬਾਕੀ ਵੀ, ਜੇ ਘਟਦਾ ਵੜਦਾ ਫੇਰ ਲੈ ਲਾਂਗੇ, ਇੰਨਾ ਕੁ ਲੈ ਲਓ ਵੀ ਜੇ ਸਵਾਦ ਲੱਗਿਆ।
ਆਹੋ। ਹੂੰ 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 ਫੋਨ ਮੇਰਾ ਤੇਰੇ ਕੋਲ ਆ? ਹੈਗਾ ਹੈਗਾ।
ਆਪਾਂ ਜੀ ਕਰਿਓ।
ਆਈ ਯਾਰ ਵੀਰੇ। ਅੱਛਾ, ਇੱਧਰ ਆਂਟੀ ਜੀ ਨੇ ਪਾਉਣਾ।
ਆ ਕਰੀਏ ਕਰ।
ਦੋ ਕਿਲੋ ਕਰ ਦਿਓ ਜੀ ਸ਼ੱਕਰ।
ਠੀਕ ਹੈ।
ਕਿ ਸ਼ੱਕਰ ਜ਼ਿਆਦਾ ਕਰਾ ਲਈਏ ਜੈਸਮੀਨ ਮੈਂ,
ਸ਼ੱਕਰ ਜ਼ਿਆਦਾ ਕਰਾ ਲੈਂਦੇ, ਮੈਂ ਵੀ ਉਹੀ ਕਹਿਣ ਲੱਗੀ ਸੀ, ਚਾਰ ਕਿਲੋ ਕਰਾ ਲਓ ਸ਼ੱਕਰ।
ਹਨਾ? ਹੂੰ, ਚਾਰ ਕਿਲੋ ਕਰ ਦਾਂਗੇ।
ਜੀ ਉਹ ਦੇਖ ਵੀਰਾ ਵੀ ਕੱਢਦਾ ਹੈ।
ਉਹ ਉੱਥੇ ਤੇ ਤਾਂ ਮਿਲ ਜੂਗਾ, ਚੱਲ ਉੱਥੇ ਤੇ ਕੱਢ ਲੈਂਦੇ ਆ, ਖਿਲਾ ਦਿੰਦੇ ਤੈਨੂੰ, ਖੜ ਜਾ। ਦਹੀਂ ਯਾਰ ਬਾਈ ਕੱਢ ਕੇ ਇੱਕ ਚਾਰ ਕਿਲੋ ਕਰ ਦਿਓ।
ਚਾਰ ਕਿਲੋ ਪਾਣਾ ਜੀ ਸ਼ੱਕਰ? ਹਾਂ, ਚਾਰ ਕਿਲੋ ਸ਼ੱਕਰ ਕਰ
ਹਾਂਜੀ, ਉਹ ਦਹੀਂ ਯਾਰ ਇੱਕ ਬਣਾ ਕੇ ਉਹ ਲਪੇਟਾ ਜਾ।
ਥੋੜਾ ਜਿਹਾ।
ਪੱਤੀ ਵੀ ਨਾਲ ਦੀ ਨਾਲ ਲਾਈ ਜਾਂਦੇ ਆ। ਜਿਹੜੀ ਪੱਤੀ ਵੇਸਟੇਜ ਇਹਨਾਂ ਨੇ ਮਤਲਬ ਛੱਡਣੀ ਨਹੀਂ ਹੈ, ਜਿਹੜੀ ਵੇਸਟੇਜ ਹੈ ਨਾ। ਠੀਕ ਵੀ ਆ ਵੈਸੇ, ਅਗਲੇ ਨੇ ਬਾਲਣ ਦਾ ਖਰਚਾ ਬਚਾਇਆ ਹੋਇਆ ਜੀ। ਉਹੀ ਪੱਤੀ ਵੀ ਲਾਈ ਜਾਂਦੇ ਆ ਅੱਗ 'ਚ ਇਹ, ਨਾਲੇ ਜਿਹੜਾ ਗੰਨੇ ਦਾ ਵੇਸਟੇਜ ਆ ਇਹ ਜਿਹੜੀ ਸਾਰੀ ਇਹਦੇ ਗਲੇ ਅੱਗ ਚੱਲ ਰਹੀ ਆ ਜੀ। ਦੋ ਬੰਦੇ ਲੱਗੇ ਹੋਏ ਆ, ਇੱਕ ਉੱਪਰ ਲੱਗਿਆ ਵਾ ਅੱਗ ਬਾਲਣ, ਇੱਕ ਥੱਲੇ ਲੱਗਿਆ ਹੋਇਆ। ਉਹ ਜਿਨ੍ਹਾਂ ਦੀ ਅੱਗ- ਜਿਹਦੀ ਥੱਲੇ ਵਾਲਿਆਂ ਦੀ ਅੱਗ ਗਾਹਾਂ ਜਾਂਦੀ ਆ, ਇਹਦੀ ਇੱਕ ਉਹਦੇ ਵਿੱਚ ਆ। ਨਹੀਂ ਬਾਈ ਬਣਾ ਕੇ ਯਾਰ ਲਓ ਜੀ, ਆਹ ਲੱਗੀ ਲਾਲ ਬਣਨ, ਜਿਹਨੂੰ ਕਹਿੰਦੇ ਲਾਲਾਂ ਖਾਣੀਆਂ ਅਸੀਂ ਘਲਾੜੀ ਪਰ ਜਾ ਕੇ। ਆਹ ਹੁੰਦੀਆਂ ਲਾਲਾਂ, ਇਹ ਆ ਇਹਨੂੰ ਕਹਿੰਦੇ ਲਾਲਾਂ। ਇਹ ਤਾਂ ਹਜੇ ਥੋੜ੍ਹੀ ਠੰਡੀ ਹੋ ਗਈ ਤਾਂ ਕਰਕੇ ਆ, ਨਹੀਂ ਤਾਂ ਬਹੁਤ ਇਹ ਤਾਂ ਜਮਾਂ ਹੀ ਨਰਮ ਪਈ ਹੁੰਦੀ ਆ। ਜੈਸਮੀਨ ਕਹਿੰਦੀ ਲਾਲ ਖਾਣੀ ਆ ਜੀ। ਲੈ ਭਾਈ ਲਾਲ ਖਾ ਲਾ। ਹਾਂ ਠੀਕ ਆ, ਹੁਣ ਖੁਸ਼ ਆ ਹੁਣ?
ਰੂਹ ਖੁਸ਼ ਹੋ ਗਈ। ਮੈਂ ਕਿਹਾ ਗੁੜ ਵੀ ਚਾਰ ਕਿਲੋ ਕਰਾ ਲਿਆ।
ਹਾਂ ਠੀਕ ਠੀਕ ਆ। ਲਓ ਜੀ, ਚਾਰ ਕਿੱਲੋ ਗੁੜ ਹੋ ਗਿਆ। ਸ਼ੱਕਰ ਕਿੰਨੀ ਕਰਾਈ? ਚਾਰ, ਆਹ ਚਾਰ ਕਿੱਲੋ ਆ। ਬਹੁਤ ਵਜਨ ਆ, ਬਹੁਤ ਵਜਨ ਆ ਸ਼ੱਕਰ ਚ ਹੈ।
ਦੇਖ ਰਹੀ ਸੀ ਮੈਂ।
ਦੋ ਲਿਫਾਫਿਆਂ 'ਚ ਹੋ ਗਈ, ਛੋਟੇ ਛੋਟਿਆਂ 'ਚ।
ਹਾਂ,
ਟਿੱਕੀ ਵੀ ਹੈਗੀ ਆ ਜੀ ਆਪਣੇ ਬਣੀ ਵੀ ਟਿੱਕੀ?
ਨਹੀਂ ਜੀ, ਟਿੱਕੀ ਨਹੀਂ ਹੈ। ਟਿੱਕੀ ਬਣਵਾਉਣੀ ਪੈਂਦੀ ਹੈ ਨਾ।
ਅੱਛਾ, ਬਣਵਾਉਣੀ ਪੈਂਦੀ ਉਹ। ਨਹੀਂ ਮੈਂ ਕਿਹਾ ਹਾਂ, ਨਹੀਂ ਮੈਂ ਕਿਹਾ ਉਹ ਵੀ ਲੈ ਜਾਣੀ ਤੀ ਥੋੜ੍ਹੀ ਜਿਹੀ, ਰੋਟੀ ਦੇ ਬਾਅਦ ਖਾਣ ਨੂੰ ਸਵਾਦ ਲੱਗਦੀ ਆ।
ਲੈ ਆਉਂਗੇ ਕਿਸੇ ਦਿਨ ਸਮਾਨ, ਲੈ ਆਉਂਗੇ ਆਪਾਂ ਕਿਸੇ ਦਿਨ ਨਾ।
ਆਹੋ ਚੱਲ ਲੈ ਜੂਗੇ ਫਿਰ।
ਤੁਸੀਂ ਆਓ
ਲਾਲ ਖਾ ਕੇ ਖੁਸ਼ ਹੋ ਗਈ। ਹਾਂ ਸਵਾਦ ਆ।
ਇੱਥੇ ਲੱਭਣੀ ਮੌਜ ਪੰਜਾਬ ਵਾਲੀ।
ਹਾਂ ਉਹ ਤਾਂ ਹੈ।
ਹਾਂ,
ਲਓ ਜੀ, ਗੁੜ ਵੀ ਹੋ ਗਿਆ ਆਪਣਾ, ਸ਼ੱਕਰ ਵੀ ਹੋ ਗਈ।
ਚਲੋ ਜੀ ਫਿਰ
ਚਲੋ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਆ ਦੇਖ ਲਓ ਜੀ ਲਾਲਾ ਚੌਲ,
ਬਾਈ ਜਿਹੜੀ ਆਹ ਚੀਜ਼ ਆ ਨਾ,
ਬਸ ਉਹੀ ਚੀਜ਼ ਆ।
ਕਿਆ ਬਾਤ ਹੈ।
ਮੇਰੇ ਤੇ ਖੋ ਕੇ ਕੱਤ ਖਾਦਾ,
ਮੇਰਾ ਵੀ ਜੀ ਕਰਦਾ ਤਾਂ ਖਾਣੇ ਨੂੰ, ਹੋਰ ਲਿਆਉਂਦੇ।
ਫਿਰ ਆਪਣਾ ਹੋਰ ਲਿਆਉਂਦੇ।
ਮੈਂ ਹੁਣ ਉੱਥੇ ਵੀਡੀਓ ਬਣਾਉਣ 'ਚ ਰਿਹਾ ਥੋੜ੍ਹਾ ਜਿਹਾ ਬਿਜ਼ੀ ਹੈ।
ਅੱਛਾ,
ਕੈਮਰਾ ਵੀ ਆਪਣੇ ਵੱਲ ਨੂੰ ਹੀ ਰੱਖਦੀ ਮੈਡਮ
ਮੇਰੇ ਐਕਸਪ੍ਰੈਸ਼ਨ ਦਿਖਣੇ ਚਾਹੀਦੇ ਆ।
ਹੈ। ਮੈਂ ਉੱਥੇ ਥੋੜ੍ਹਾ ਬਿਜ਼ੀ ਦਾ ਜੀ ਵੀਡੀਓ ਬਣਾਉਣ ਵਿੱਚ। ਇਹ ਤਾਂ ਪਰ ਨਜਾਇਜ਼ ਫਿਰ ਇਹ ਕਹਿੰਦੀ ਵੀ ਮੈਂ ਹੀ ਖਾਣਾ ਕੱਲੀ ਨੇ। ਹੂੰ
ਹਮ
ਪਰ ਕਿਤੇ ਜੇ ਗਰਮ ਗਰਮ ਗੁੜ ਹੋਵੇ ਸਾਹਮਣੇ ਕਿਤੇ ਰਹਿ ਹੁੰਦਾ ਜੀ। ਹਾਂ ਨਜ਼ਾਰਾ ਆ ਗਿਆ ਬਾਈ।
ਬਸ ਕਰੋ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ। ਉਹਨਾਂ ਦੇ ਦਿਲ ਕਿਆ ਕਹਿੰਦੇ ਹੋਣੇ।
ਨਹੀਂ ਦਿਲ ਤਾਂ ਚਲੋ ਦੇਖਾ ਸੀ ਵੀ ਉਹਨਾਂ ਦੇ ਬੱਚੇ ਆ, ਅਸੀਂ ਖਾ ਲਿਆ ਉਹਨਾਂ ਨੇ ਖਾ ਲਿਆ, ਇੱਕੇ ਗੱਲ ਆ। ਜਿਹੜੇ ਸਾਡੇ ਵਿਊਅਰਸ ਜਿਹੜੇ ਸਾਨੂੰ ਬਾਹਰ ਦੇਖਦੇ ਆ, ਅਸੀਂ ਉਹਨਾਂ ਨੂੰ ਮਾਹੌਲ ਦਿਖਾਉਂਦੇ ਆ, ਉਹਨਾਂ ਦੇ ਬੱਚਿਆਂ ਨੂੰ ਮਾਹੌਲ ਦਿਖਾਉਂਦੇ ਆ ਵੀ ਆਹ ਪੰਜਾਬ ਆ ਭਾਈ, ਵੀ ਉਰੇ ਆਏ ਗੁੜ ਬਣਦਾ ਆਪਣਾ, ਗੰਨਾ ਲਾਇਆ ਵਾ ਹੋਵੇ।
ਹਮ ਜਿਹੜੇ ਕਹਿੰਦੇ ਅਸੀਂ ਪੰਜਾਬ ਨਹੀਂ ਆਉਣਾ ਬੱਚੇ, ਜਿਹੜੇ ਕਹਿੰਦੇ ਆ।
ਹੂੰ ਹੈਂ ਵੈਸੇ ਤਾਂ ਚਲੋ ਬਾਈ ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਗੇੜਾ ਜ਼ਰੂਰ ਮਰਾਏ ਕਰੋ ਆਪਣੇ ਬੱਚਿਆਂ ਨੂੰ ਜੀ, ਜ਼ਰੂਰ ਪੰਜਾਬ ਨਾਲ ਜੋੜ ਕੇ ਰੱਖੋ।
ਹੂੰ ਹੂੰ
ਦੇਖੋ ਗੱਲ ਪਤਾ ਕੀ ਆ ਜੀ, ਮੈਨੂੰ ਇਹ ਗੱਲ ਦਾ ਨਹੀਂ ਪਤਾ ਵੀ ਮੈਂ ਸਹੀ ਬੋਲੂੰਗਾ ਜਾਂ ਕਿਸੇ ਨੂੰ ਸਹੀ ਲੱਗੂਗਾ ਜਾਂ ਕਿਸੇ ਨੂੰ ਗਲਤ ਲੱਗੂਗਾ। ਮੈਂ ਸ਼ਾਇਦ ਕਿਤੇ ਕਿਤੇ ਨਾ ਕਿਤੇ ਗਲਤ ਵੀ ਹੋਵਾਂ ਇਸ ਇਸ ਮਾਮਲੇ 'ਚ, ਪਰ ਜਿਵੇਂ ਹੁਣ ਅਮਰੀਕਾ ਤੋਂ ਦੇਖ ਲਓ ਕਿੱਦਾਂ ਮਾਰੇ ਉਹਨਾਂ ਨੇ ਚੱਕ ਚੱਕ ਕੇ, ਹੈਂ ਕਰਤੇ ਕਿ ਨਾ ਡਿਪੋਰਟ, ਕਿੰਨਾ ਪੈਸਾ ਲਾਇਆ ਵਾ ਮੁਲਕ ਨੇ।
ਹੂੰ ਹਾਂ, ਡਿਪੋਰਟ ਕੀਤੇ ਹਾਂ।
ਕਈ ਵੀਡੀਓ ਦੇਖੀਆਂ, ਬਾਪੂ ਜੀ ਵਿਚਾਰੇ ਰੋਣ ਲੱਗੇ ਵੀ, ਕਹਿੰਦਾ ਭਾਈ ਕਈ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਤੇ ਹੈਂ ਫਿਰ ਜ਼ਮੀਨ ਵੀ ਵੇਚੀ ਤੀ, ਫਿਰ ਦੁੱਖ ਲੱਗਦਾ ਬਹੁਤ ਦਿਲੋਂ ਹਨਾ, ਬਹੁਤ ਉਹ ਬਹੁਤ ਬੜੀ ਘਟਨਾ ਹੋਈ ਆ ਜੋ ਵੀ ਹੋਈ ਆ।
ਬਹੁਤ ਦੁੱਖ ਲੱਗਦਾ। ਨਾਲੇ ਮੈਂ ਤੁਹਾਨੂੰ ਦੱਸਾਂ, ਜਰਨੇ ਵਾਲਾ ਕੋਈ ਹੁੰਦਾ ਵੀ ਚੱਲ ਕੋਈ ਨਾ ਪੁੱਤ, ਹੋ ਗਿਆ ਹੋ ਗਿਆ, ਆਪਾਂ ਇੱਥੇ ਕੰਮ ਸ਼ੁਰੂ ਕਰਦੇ ਆਂ।
ਹਾਂ ਨਹੀਂ, ਗੱਲ ਪਤਾ ਕਿਆ ਹੈ ਜੈਸਮੀਨ, ਜਰੂੰਗਾ ਵੀ ਬੰਦਾ ਕਿਸੇ ਹੱਦ ਤੱਕ, ਜਿਹੜੇ ਬੰਦੇ ਕੋਲ ਤਾਂ ਹੈਗੀ ਗੁੰਜਾਇਸ਼ ਉਹ ਤਾਂ ਜਰ ਲੂੰਗਾ।
ਨਹੀਂ
ਹੁਣ ਜਿਹੜੇ ਬੰਦੇ ਨੇ ਵਿਚਾਰੇ ਨੇ ਕਰਜ਼ੇ ਚੱਕ ਕੇ ਭੇਜਿਆ ਵਾ, ਉਮੀਦ ਤੀ ਉਹਨੂੰ ਵੀ ਹਾਂ ਚੱਲ ਮੇਰੇ ਪੁੱਤ ਨੇ ਜਾ ਕੇ ਕਰਜ਼ਾ ਲਾ ਦੇਣਾ, ਸਾਲ ਚ ਲਾ ਦੂੰਗਾ, ਦੋ ਸਾਲ ਚ ਲਾ ਦੂੰਗਾ, ਹਨਾ।
ਹਾਂ ਹੂੰ
ਉਹ ਬਾਪ ਪਰ ਕਿਆ ਬੀਤਦੀ ਆ, ਉਹ ਤੇ ਕਿੱਥੇ ਜਰ ਹੋ ਜਾਣਾ।
ਨਹੀਂ ਜਰ ਹੋਣਾ।
ਉਹ ਤਾਂ ਵਿਚਾਰਾ ਘਰਦਿਆਂ ਮੂਹਰੇ ਖੁਸ਼ ਰਹੂੰਗਾ, ਪਰ ਅੰਦਰੋਂ ਅੰਦਰੀ ਤਾਂ ਉਹਨੂੰ ਉਸ ਚੀਜ਼ ਨੇ ਖਾਈ ਜਾਣਾ ਵੀ ਮੈਂ ਭਾਈ ਫਲਾਣੇ ਤੇ ਇੰਨੇ ਪਰਸੈਂਟ ਪਰ ਪੈਸੇ ਫੜੇ ਤੇ ਵੀ ਹੁਣ ਇੰਨਾ ਵਿਆਜ ਮੈਨੂੰ ਮਹੀਨੇ ਦਾ ਪੈਂਦਾ, ਇੰਨੇ ਬਣ ਜਾਣੇ ਦੋ ਮਹੀਨਿਆਂ ਦੇ।
ਵੀ ਕਿਵੇਂ ਤਾਰਾਂ।
ਉਹਦੇ ਦਿਮਾਗ 'ਚ ਤਾਂ ਉਹੀ ਗੱਲ ਘੁੰਮੀ ਜਾਣੀ। ਠੀਕ ਆ, ਜਰਨੇ ਵਾਲੇ ਹੁੰਦੇ ਆ ਵੀ ਜਿਹੜੇ ਕਹਿੰਦੇ ਕੋਈ ਗੱਲ ਨਹੀਂ ਚੱਲ ਉਹਨਾਂ ਮਾ ਗੁੰਜਾਇਸ਼ ਹੈਗੀ ਉਹ ਜਰ ਲੂੰਗੇ, ਪਰ ਸਾਰੇ ਨਹੀਂ ਜਰ ਸਕਦੇ।
ਦੱਸ
ਹੁਣ ਬਾਪੂ ਦੀ ਵੀਡੀਓ ਦੇਖੀ ਦੀ ਮੈਂ ਕੱਲ੍ਹ, ਉਹ ਵਿਚਾਰਾ ਰੋਂਦਾ ਦਾ, ਉਹ ਕਹਿੰਦਾ ਵੀ ਕਿਸੇ ਤੇ ਬਾਈ ਦੋ ਲੱਖ ਫੜਿਆ, ਕਿਸੇ ਤੇ ਪੰਜ ਲੱਖ ਫੜਿਆ, ਹੈਂ ਜ਼ਮੀਨ ਵੇਚੀ, ਪੰਤਾਲੀ ਲੱਖ ਰੁਪਈਆ ਲਾ ਕੇ ਅਸੀਂ ਮੁੰਡਾ ਭੇਜਿਆ ਤਾਂ, ਠੀਕ ਆ।
ਦੱਸ ਦੇਖ ਲਓ। ਹਾਂ
ਪਰ ਉੱਥੇ ਜੀ ਫਿਰ ਆ ਕੇ ਉਸ ਚੀਜ਼ ਪਰ ਫਿਰ ਇੱਕ ਮਨ ਬਹੁਤ ਮਨ ਭਰਦਾ ਵੀ ਯਾਰ ਹਨਾ ਇੰਨਾ ਪੈਸਾ ਲਾ ਕੇ ਬੰਦਿਆਂ ਨੇ ਆਪਣਾ ਪਰਿਵਾਰ ਵੀ ਆਪਣਾ ਭੇਜਿਆ ਤਾਂ ਬਾਹਰ ਮੁੰਡਾ ਵੀ ਚਲੋ, ਪਰ ਉਹ ਚੀਜ਼ ਆਪਾਂ ਕਹਿੰਦੇ ਆ ਵੀ ਆਪਣੇ ਜੇ ਉਰੇ ਉਰੇ ਆਪਣਾ ਕੰਮ ਵਧੀਆ ਚੱਲਦਾ ਤਾਂ ਬਾਹਰ ਨੂੰ ਨਾ ਜਾਓ ਜੀ, ਹਨਾ।
ਬਸ ਦੇਖੋ।
ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਆ। ਮੈਂ ਪਹਿਲਾਂ ਹੀ ਇਸ ਚੀਜ਼ ਦੀ ਮਾਫੀ ਮੰਗੀ ਆ ਭਾਈ, ਜੇ ਕਿਸੇ ਨੂੰ ਗੱਲ ਬੁਰਾ ਲੱਗੀ ਗੱਲ ਮੇਰੀ ਤਾਂ ਕੋਈ ਗੱਲ ਨਹੀਂ ਭਾਈ, ਉਹ ਨਾ ਮੰਨੋ, ਹਨਾ, ਚੱਲ ਮੰਨਣੇ।
ਹਾਂ ਸਰ, ਕੋਈ ਨਹੀਂ, ਮੈਂ ਮਾਫ ਕਰਦੀ ਹਾਂ ਤੁਹਾਨੂੰ।
ਹਾਂ ਵੀ ਆਪਾਂ ਉਹ ਚੀਜ਼ ਆਪਾਂ ਪਹਿਲਾਂ ਹੀ ਕਹੀ ਆ ਵੀ ਕਈਆਂ ਨੂੰ ਚੰਗੀ ਲੱਗੂਗੀ ਸਾਡੀ ਗੱਲ ਸਾਡੀ, ਕਈਆਂ ਨੂੰ ਮਾੜੀ ਲੱਗੂਗੀ, ਪਰ ਮੈਂ ਐਂ ਕਹਿੰਦਾ ਵੀ ਆਪਣੇ ਪੰਜਾਬ ਨਾਲ ਆਪਣੇ ਬੱਚਿਆਂ ਨੂੰ ਜੋੜ ਕੇ ਰੱਖੋ।
ਕਈਆਂ ਨੂੰ ਮਾੜੀ ਲੱਗ, ਬਸ ਜੋੜ ਕੇ ਰੱਖਣ ਦੀ ਗੱਲ ਕਰਦੇ ਆ, ਇਹ ਨਹੀਂ ਕਹਿੰਦੇ ਵੀ ਆ ਕੇ ਇੱਥੇ ਹੀ ਰਹੋ।
ਹਾਂ
ਸਾਨੂੰ ਪਤਾ ਵੀ ਕਈਆਂ ਨੂੰ ਮਜਬੂਰੀ ਹੁੰਦੀ ਹੈ, ਇੱਥੇ ਕੰਮ ਨਹੀਂ ਮਿਲਦਾ ਤਾਂ ਤੁਸੀਂ ਜਾਂਦੇ ਹੋ ਹਨਾ, ਕਿਉਂਕਿ ਘਰ ਛੱਡਣੇ ਸੌਖੇ ਨਹੀਂ ਹੁੰਦੇ ਹੈਗੇ ਹਨਾ।
ਹਾਂ ਹਾਂ ਹੂੰ
ਕਹਿੰਦੇ ਮੈਂ ਤੇ ਮੇਰਾ ਟੈਚੀ ਜਿੰਨੀ ਵਾਰੀ ਰੋਏ ਆ, ਪਿੰਡ ਛੱਡ ਮਾਂ ਦੇ ਅੱਖੋਂ ਓਹਲੇ ਜਿੰਨੀ ਵਾਰੀ ਅਸੀਂ ਹੋਏ ਆ, ਕਿਉਂਕਿ ਬਾਰ-ਬਾਰ ਜਾਂਦੇ।
ਹੂੰ ਹੂੰ
ਹੁਣ ਜਿਵੇਂ ਭੋਲੀ ਮਾਸੀ ਆ, ਜਦ ਵੀ ਜਾਂਦੀ ਉਹਨੇ ਰੋਣਾ ਹੀ ਰੋਣਾ, ਰੋਣਾ ਹੀ ਰੋਣਾ, ਕਿਉਂਕਿ ਹੁਣ ਜੀ ਲੱਗਿਆ ਹੁੰਦਾ।
ਹੂੰ
ਪਹਿਲਾਂ ਤਾਂ ਉੱਥੇ ਦੇ ਦਿਨ ਗਿਣੀ ਜਾਣੇ, ਮਹੀਨੇ ਗਿਣੀ ਜਾਣੇ ਵੀ ਇੰਨੇ ਮਹੀਨੇ ਰਹਿ ਗਏ, ਆਨੇ ਆਏ ਹੋਣੇ, ਪਰ ਇੱਥੇ ਆ ਕੇ ਦਿਨ ਆਏ ਨਿਕਲਦੇ ਆ, ਫੀਲ ਤਾਂ ਹੁੰਦਾ ਹੀ ਆ ਹਨਾ।
ਹੂੰ ਹੂੰ ਉਹ ਤਾਂ ਹੈਗਾ ਹੀ ਆ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਆਪਣਾ ਹੀ ਆ।
ਹੂੰ
ਮਹਾਰਾਜ ਜਿੱਥੇ ਰੱਖਦਾ ਖੁਸ਼ ਰੱਖੇ ਬਸ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਬਿਲਕੁਲ। ਹੂੰ ਅਸੀਂ ਉੱਥੇ ਬਲੌਗ ਬੰਦ ਕਰਤਾ ਤਾ ਜੀ, ਪਰ ਫੇਰ ਜਦ ਆਹ ਚੀਜ਼ ਖਾਧੀ ਮੈਂ ਕਿਹਾ ਵੀ ਨਹੀਂ ਮੈਂ ਵੀ ਖਾਣੀ ਆ ਭਾਈ, ਵੀ ਮਾੜਾ ਜਿਹਾ ਮੇਰੀ ਵੀ ਯਾਦ ਜੁੜ ਜੂ ਵੀਡੀਓ 'ਚ ਆਹ ਚੀਜ਼ ਖਾਂਦੇ ਦੀ, ਤਾਂ ਕਰਕੇ ਦੁਬਾਰਾ ਵੀਡੀਓ ਔਨ ਕਰੀ।
ਹੂੰ ਅੱਛਾ।
ਪਰ ਉਰੇ ਫਿਰ ਥੋੜ੍ਹੀਆਂ ਜਿਹੀਆਂ ਗੱਲਾਂ ਹੁਣ ਥੋੜ੍ਹੀਆਂ ਲੰਬੀਆਂ ਚਲੇ ਗਈਆਂ, ਮਾਫ ਕਰਿਓ।
ਚਲੋ ਜੀ ਠੀਕ ਆ, ਫਿਰ ਅਗਲੇ ਬਲੌਗ 'ਚ ਮਿਲਦੇ ਆ। ਆ ਸਰਦਾਰ ਜੀ ਦਾ ਰੀਲ ਪੈਂਦੀ, ਹਟਦੇ ਹੀ ਨਹੀਂ ਹੈਗੇ। ਠੀਕ ਆ ਜੀ, ਫਿਰ ਬਾਏ ਬਾਏ।
ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ ਕੋਈ ਮਾੜੀ ਗੱਲ ਨਹੀਂ ਕਰਦੇ।
ਨਹੀਂ, ਮਾੜੀ ਗੱਲ ਕੋਈ ਨਹੀਂ ਕਰਦੇ ਤੁਸੀਂ, ਮੈਂ ਮੰਨਦੀ ਆ ਗੱਲ, ਪਰ ਟਾਈਮ ਵੀ ਦੇਖ ਲਓ, ਟਾਈਮ ਵੀ ਇਜਾਜ਼ਤ ਨਹੀਂ ਦਿੰਦਾ।
ਹਾਂ। ਹੂੰ, ਚਲੋ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।